ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸਤਿਗੁਰ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਜੁੜ ਬੈਠੀ ਸਰਬੱਤ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਫਤਿਹ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੀ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੇ ਖੇਤ। ਇਹ ਰੂਹਾਨੀ ਬੋਲ ਗੁਰੂ ਸਾਹਿਬ ਦੇ, ਕਿਉਂਕਿ ਭਾਈ ਮਨਦੀਪ ਸਿੰਘ ਜੀ ਜਿਹੜੇ ਕਿ ਆਪਣੀ ਜਾਨ ਨੂੰ ਸਾਡੇ ਦੇਸ਼ ਦੇ ਉੱਤੋਂ ਵਾਰ ਗਏ, ਸਾਨੂੰ ਆਜ਼ਾਦੀ ਦਾ ਨਿੱਘ ਮਾਣਨ ਦੇ ਲਈ, ਸਾਨੂੰ ਆਜ਼ਾਦੀ ਦਾ ਨਿੱਘ ਦੇਣ ਦੇ ਲਈ ਉਹਨਾਂ ਨੇ ਆਪਾ ਸਾਡੇ ਉੱਤੇ ਵਾਰ ਦਿੱਤਾ। ਔਰ ਜੋ ਇਹ ਕੁਰਬਾਨੀਆਂ ਨੇ, ਇਹ ਕੁਰਬਾਨੀਆਂ ਕਦੇ ਵੀ ਅਜ਼ਾਈ ਨਹੀਂ ਜਾਂਦੀਆਂ। ਔਰ ਜਿਸ ਤਰੀਕੇ ਦੇ ਨਾਲ ਅੱਜ ਅਸੀਂ ਸਾਰੇ ਜਾਣੇ ਇਲਾਕਾ ਵਾਸੀ ਉਸ ਮਹਾਨ ਸ਼ਹੀਦ ਦੀ ਕੁਰਬਾਨੀ ਨੂੰ ਯਾਦ ਕਰ ਰਹੇ ਹਾਂ, ਔਰ ਅਸੀਂ ਇਸ ਕੁਰਬਾਨੀ ਨੂੰ ਹਮੇਸ਼ਾ ਹੀ ਸਦੀਵੀ ਚੇਤੇ ਵਿੱਚ ਵਸਾ ਕੇ ਯਾਦ ਦੇ ਵਿੱਚ ਰੱਖਣਾ। ਤੇ ਅਸੀਂ ਅੱਜ ਸਾਰੇ ਜਾਣੇ ਇਸ ਗੱਲ ਲਈ ਇਕੱਠੇ ਹੋਏ ਹਾਂ ਕਿ ਅਸੀਂ ਉਸ ਸ਼ਹੀਦ ਭਾਈ ਮਨਦੀਪ ਸਿੰਘ ਨੂੰ ਨਹੀਂ ਭੁੱਲ ਪਾਏ। ਅੱਜ ਤੁਸੀਂ ਦੇਖੋ ਕਿ ਹਰ ਰੋਜ਼ ਕੋਈ ਨਾ ਕੋਈ ਘਟਨਾ ਆਉਂਦੀ ਹੈ, ਜਦੋਂ ਪੰਜਾਬ ਦਾ ਸਪੂਤ, ਜਦੋਂ ਪੰਜਾਬ ਦਾ ਨੌਜਵਾਨ ਜੋ ਬਾਰਡਰਾਂ ਦੇ ਉੱਤੇ ਸ਼ਹੀਦ ਹੋ ਕੇ ਸਾਡੇ ਪੰਜਾਬ ਦੀ ਧਰਤੀ ਤੇ ਵਾਪਸ ਆਉਂਦੇ ਆ। ਮੈਨੂੰ ਇਸ ਗੱਲ ਦਾ ਬੜਾ ਦੁੱਖ ਹੈ ਕਿ ਸਾਡੇ ਪੰਜਾਬ ਦੇ ਹੀ ਨੌਜਵਾਨ, ਕੱਲ੍ਹ ਪਰਸੋਂ ਵੀ ਕਣਦਾੜੀਆ ਮੁੰਡਾ ਨੌਜਵਾਨ, ਉਹ ਵੀ ਬਾਰਡਰਾਂ ਦੇ ਉੱਤੋਂ ਸ਼ਹੀਦ ਹੋਇਆ, ਕਿ ਸਾਡੇ ਪੰਜਾਬ ਦੇ ਹੀ ਨੌਜਵਾਨ ਕਿਉਂ ਉਹਨਾਂ ਬਾਰਡਰਾਂ ਤੇ ਇਸ ਤਰੀਕੇ ਨਾਲ ਸ਼ਹੀਦ ਹੁੰਦੇ ਆ। ਪਰ ਜਦੋਂ ਸਾਨੂੰ ਹੱਕ ਦੇਣ ਦੀ ਵਾਰੀ ਆਉਂਦੀ ਹੈ, ਜਦੋਂ ਅਸੀਂ ਕਹਿੰਦੇ ਹਾਂ ਕਿ ਫੌਜ ਦੇ ਵਿੱਚ ਸਾਡੀ ਗਿਣਤੀ ਵਧਾਈ ਜਾਵੇ, ਉਦੋਂ ਗਿਣਤੀ ਵਧਾਉਣ ਦੇ ਵੱਲ ਸਾਡਾ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਧਿਆਨ ਦਿੱਤਾ ਜਾਂਦਾ ਕਿ ਜਦੋਂ ਬਲਦੀ ਦੇ ਬੂਥੇ ਦੇ ਵਿੱਚ ਪਾਉਣਾ ਹੋਵੇ ਤਾਂ ਉਦੋਂ ਸਿੱਖ ਨੌਜਵਾਨ ਯਾਦ ਆਉਂਦੇ ਆ। ਸਿੱਖ ਨੌਜਵਾਨ ਉਦੋਂ ਬਾਰਡਰਾਂ ਦੇ ਉੱਤੇ ਗੋਲੀ ਖਾਣ ਲਈ ਮੂਹਰੇ ਕਰ ਦਿੱਤੇ ਜਾਂਦੇ ਆ, ਔਰ ਜਿਹੜੇ ਪਾਲਿਸੀਆਂ ਬਣਾਉਂਦੇ ਆ ਉਹ ਪਿੱਛੇ ਰਹਿ ਜਾਂਦੇ ਆ। ਸੋ ਫਿਰ ਵੀ ਸਾਨੂੰ ਮਾਣ ਹੈ ਕਿ ਇਸ ਦੇਸ਼ ਦੇ ਵਿੱਚ ਭਾਵੇਂ ਸਾਡੇ ਨਾਲ ਕਿਸੇ ਵੀ ਤਰ੍ਹਾਂ ਦੇ ਵਿਤਕਰੇ ਹੋਣ, ਅਸੀਂ ਹਮੇਸ਼ਾ ਦੁਸ਼ਮਣਾਂ ਦੇ ਨਾਲ ਲੋਹਾ ਲਿਆ ਤੇ ਆਪਣੇ ਜਾਨਾਂ ਦੀ ਆਹੂਤੀ ਦਿੱਤੀ ਹੈ। ਮੈਂ ਧੰਨਵਾਦ ਕਰਦਾ ਕਿ ਹੁਣੇ ਜੱਲਾ ਸਾਹਿਬ ਦੱਸ ਰਹੇ ਸੀ ਕਿ ਅੱਜ ਤੋਂ ਪਹਿਲਾਂ ਪਿਛਲੀਆਂ ਜਿੰਨੀਆਂ ਵੀ ਸਰਕਾਰਾਂ ਆਈਆਂ, ਜੇ ਕੋਈ ਸ਼ਹੀਦ ਵਿਧਵਾ ਸੀ, ਉਹਨੂੰ ਇੱਕ ਸਿਲਾਈ ਮਸ਼ੀਨ ਦੇ ਕੇ ਪੁੱਤਾਂ ਸਾਰ ਦਿੱਤਾ ਜਾਂਦਾ ਸੀ ਕਿ ਜਾ ਭੈਣੇ, ਸਿਲਾਈ ਮਸ਼ੀਨ ਦੇ ਨਾਲ ਲੋਕਾਂ ਦੇ ਕੱਪੜੇ ਸਿਉਂ ਤੇ ਆਪਣੇ ਘਰ ਦਾ ਗੁਜ਼ਾਰਾ ਕਰ। ਮੈਂ ਧੰਨਵਾਦ ਕਰਦਾ, ਮੈਨੂੰ ਮਾਣ ਹੈ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਹੜੇ ਕਿ ਜਿੱਥੇ ਵੀ ਸ਼ਹੀਦ ਹੁੰਦਾ, ਮੈਂ ਕੋਈ ਰਾਜਨੀਤੀ ਦੀ ਗੱਲ ਨਹੀਂ ਕਰਦਾ, ਜੇ ਸਾਡੇ ਇੱਥੇ ਚਣਕੋਈਆ ਸ਼ਹੀਦ ਹੋਇਆ ਤਾਂ 4 ਦਿਨਾਂ ਦੇ ਵਿੱਚ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਆਏ, ਸ਼ਹੀਦ ਦੇ ਪਰਿਵਾਰ ਨੂੰ ਇੱਕ
ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੁਮ ਮਨ ਮੇਰੇ, ਦੁਖ ਸਭ ਵਿਸਾਰਨਾ। ਸਭਨਾ ਕਲਾ ਸਮਰੱਥ ਸੁਆਮੀ, ਸੁਖ
ਪਰੇ ਹੋ ਜਾ ਬੀਬੀ।
ਇੱਧਰ ਵੀ ਆ ਜਾਓ।
ਇੱਧਰ ਜੀ ਆਪਣੇ।
ਆ ਦੇਖੋ। ਸਾਈਡ ਤੇ।
ਦੇਖੋ।
ਬੈਠੋ।
ਫਾਲਤੂ।
ਗਏ ਮਸਕਤ ਘਾਲ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਸ ਆਤਮਾ ਦੇ, ਉਸ ਪਵਿੱਤਰ ਆਤਮਾ ਤਾਂ ਕਰਕੇ ਜੋ ਸਾਡੇ ਵਾਸਤੇ ਸ਼ਹੀਦੀ ਪ੍ਰਾਪਤ ਕਰ ਗਏ ਨੇ, ਉਹਨਾਂ ਦੀ ਯਾਦ ਵਿੱਚ ਗੁਰੂ ਮਹਾਰਾਜ ਸਾਹਿਬ ਗੁਰੂ ਗ੍ਰੰਥ ਸਾਹਿਬ ਅੱਗੇ ਬੇਨਤੀ ਕਰਦੇ ਹਾਂ ਕਿ ਉਹਨਾਂ ਦੇ ਪਰਿਵਾਰ ਨੂੰ ਤੇ ਉਹਨਾਂ ਦੀ ਆਤਮਾ ਨੂੰ ਦੋਨਾਂ ਸੁੱਖ ਸ਼ਾਂਤੀ ਵਰਤੇ, ਪਰਿਵਾਰ ਦੇ ਉੱਤੇ, ਪੂਰੇ ਪਿੰਡ ਦੇ ਉੱਤੇ ਵਾਹਿਗੁਰੂ ਆਪਣੀ ਕਿਰਪਾ ਰੱਖੇ। ਕਿਉਂਕਿ ਪ੍ਰੋਗਰਾਮ ਅਸੀਂ ਬਹੁਤ ਛੋਟਾ ਜਿਹਾ ਕਰ ਰਹੇ ਹਾਂ। ਮੈਂ ਛੇਤੀ ਹੀ ਇਸ ਪ੍ਰੋਗਰਾਮ ਨੂੰ ਇੱਥੋਂ ਲਿਜਾ ਕੇ ਦੂਜੀ ਜਗ੍ਹਾ ਕਰਨਾ ਹੈ ਆਪਾਂ ਨੇ। ਜੱਲਾ ਸਾਹਿਬ ਹਰਪਾਲ ਸਿੰਘ ਜੀ ਜੋ ਸਾਡੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਹਨ ਇਸ ਜਗ੍ਹਾ ਤੋਂ, ਪਹਿਲਾਂ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਆਪਣੀ ਸ਼ਰਧਾ ਦੇ ਫੁੱਲ 2 ਮਿੰਟ ਵਾਸਤੇ ਭੇਟ ਕਰਨ। ਜੱਲਾ ਸਾਹਿਬ।
ਆਪ ਸਾਰੇ ਭਲੀ ਪ੍ਰਕਾਰ ਜਾਣਦੇ ਹੀ ਹੋ ਕਿ ਜਿਸ ਤਰ੍ਹਾਂ ਸਰਦਾਰ ਮਨਦੀਪ ਸਿੰਘ ਜੀ ਨੇ ਦੇਸ਼ ਵਾਸਤੇ ਔਰ ਸਰਹੱਦਾਂ ਦੀ ਰੱਖਿਆ ਵਾਸਤੇ ਆਪਣੀ ਕੁਰਬਾਨੀ ਦਿੱਤੀ, ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ, ਇਸ ਪਰਿਵਾਰ ਨੂੰ ਸਦਾ ਵਾਸਤੇ ਬਹੁਤ ਵੱਡਾ ਮਾਣ ਬਖਸ਼ਿਆ। ਆਪ ਭਾਵੇਂ ਵੀਰਗਤੀ ਨੂੰ ਪ੍ਰਾਪਤ ਹੋ ਗਏ, ਪਰ ਆਪਣੇ ਪਰਿਵਾਰ ਨੂੰ, ਆਪਣੇ ਮਾਤਾ ਪਿਤਾ ਨੂੰ, ਤੁਹਾਡੇ ਇਸ ਨਗਰ ਨੂੰ ਸਦੀਵੀ ਮਾਣ ਦੇ ਗਏ। ਆਪ ਉਹਨਾਂ ਦੀ ਯਾਦ ਦੇ ਵਿੱਚ, ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਨ ਲਈ ਇੱਥੇ ਸਤਿਗੁਰੂ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਇਕੱਤਰ ਹੋਏ ਹੋ। ਪਿਛਲੇ ਸਾਲ ਜਦੋਂ ਉਹਨਾਂ ਦਾ ਅੰਤਿਮ ਸੰਸਕਾਰ ਸੀ, ਭੋਗ ਸੀ, ਉਦੋਂ ਵੀ ਦਾਸ ਇਸ ਪਰਿਵਾਰ ਦੇ ਦੁੱਖ ਵਿੱਚ ਸ਼ਰੀਕ ਹੋਣ ਵਾਸਤੇ, ਇਹਨਾਂ ਦਾ ਦੁੱਖ ਵੰਡਾਉਣ ਵਾਸਤੇ ਇੱਥੇ ਪਹੁੰਚਿਆ ਸੀ। ਉਦੋਂ ਵੀ ਪਰਿਵਾਰ ਨੂੰ ਸਾਡੀ ਬੇਨਤੀ ਇਹੋ ਹੀ ਸੀ ਅਸਾਮ ਵੱਲੋਂ, ਰਾੜਾ ਸਾਹਿਬ ਵੱਲੋਂ, ਕਿ ਸਾਡੀ ਸੰਸਥਾ ਜਿੱਥੇ ਵੀ ਕਿਤੇ ਤੁਹਾਨੂੰ ਸਾਡੀ ਜ਼ਰੂਰਤ ਮਹਿਸੂਸ ਹੋਵੇ ਜਾਂ ਸਾਡੇ ਪਾਸੋਂ ਤੁਸੀਂ ਕਿਸੇ ਸਹਿਯੋਗ ਦੀ ਆਸ ਰੱਖਦੇ ਹੋ, ਅਸੀਂ ਹਮੇਸ਼ਾ ਤੁਹਾਡੇ ਨਾਲ ਖੜੇ ਹਾਂ। ਔਰ ਅੱਗੋਂ ਵਾਸਤੇ ਵੀ ਮੇਰੀ ਪਰਿਵਾਰ ਨੂੰ ਇਹੋ ਹੀ ਬੇਨਤੀ ਹੈ, ਉਹੀ ਪਹਿਲਾਂ ਵਾਲੀ ਮੇਰੀ ਬੇਨਤੀ ਹੈ ਵੀ ਜਦੋਂ ਵੀ ਸਾਡੀ ਕਿਤੇ ਜ਼ਰੂਰਤ ਮਹਿਸੂਸ ਹੋਵੇ, ਅਸੀਂ ਹਮੇਸ਼ਾ ਇਸ ਪਰਿਵਾਰ ਦੇ ਨਾਲ ਹਾਂ। ਤੋ ਆਪ ਕਾਫੀ ਲੰਮੇ ਸਮੇਂ ਤੋਂ ਬੈਠੇ ਹੋ, ਆਪਨੇ ਕਾਫੀ ਸਮਾਂ ਬੈਠ ਕੇ ਗੁਰਬਾਣੀ ਦੇ ਕੀਰਤਨ ਦਾ ਵੀ ਆਨੰਦ ਮਾਣਿਆ। ਹੁਣ ਵੀ ਭੋਗ ਗਏ ਨੂੰ ਮੇਰਾ ਖਿਆਲ ਆ ਤਕਰੀਬਨ ਅੱਧਾ ਘੰਟਾ ਹੋ ਗਿਆ ਹੋਣਾ। ਆਪ ਇੰਨੀ ਗਰਮੀ ਦੇ ਵਿੱਚ ਵੀ ਬੈਠੇ ਪ੍ਰੇਮ ਦਾ ਸਬੂਤ ਦੇ ਰਹੇ ਹੋ, ਇਸ ਕਰਕੇ ਦਾਸ ਇੱਥੇ ਹੀ ਆਪਣੇ ਵਿਚਾਰਾਂ ਨੂੰ ਸੰਕੋਚਦਾ ਹੈ, ਕਿਉਂਕਿ ਜੋ ਤੁਹਾਡਾ ਅਗਲਾ ਤੁਸੀਂ ਪਲਾਨ ਕੀਤਾ ਹੈ ਉਹ ਕੋਈ ਗੁਰਮੁਖ ਪਿਆਰਾ ਦੱਸ ਕੇ ਅੱਗੇ ਅਨਾਉਂਸ ਕਰ ਦੇਵੇ, ਫਿਰ ਆਪਾਂ ਉਸ ਹਿਸਾਬ ਦੇ ਨਾਲ ਅੱਗੇ ਪ੍ਰੋਸੀਡ ਕਰ ਸਕੀਏ। ਹੁਕਮ ਸੰਗਤਾਂ ਦੀ ਖਿਮਾ, ਆਪ ਸਭਨਾਂ ਦਾ ਇੱਕ ਵਾਰ ਫਿਰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਮਹਾਂਪੁਰਸ਼ ਰਾੜਾ ਸਾਹਿਬ ਤੋਂ ਬਲਜਿੰਦਰ ਸਿੰਘ ਬਾਬਾ ਜੀ।
ਬੇਟੇ ਦੀ ਸ਼ਹਾਦਤ ਦੇ ਆਪਾਂ ਬਰਸੀ ਦੇ ਸਮਾਗਮ ਵਿੱਚ ਇਕੱਠੇ ਹੋਏ ਆ ਜੀ, ਤੇ ਤੁਹਾਡੇ ਤੋਂ ਤੁਹਾਡੇ ਵਿਚਾਰ ਲੈਣਾ ਚਾਹੁੰਦੇ ਆ। ਤੁਸੀਂ ਅੱਜ ਦੇ ਦਿਨ ਦੇ ਵਿੱਚ ਕੀ ਆਪਣੇ ਵਿਚਾਰ ਸਾਡੇ ਨਾਲ ਪ੍ਰਗਟ ਕਰਨਾ ਚਾਹੁੰਦੇ ਹੋ?
ਇਹੀ ਕਰਨਗੇ, ਮੇਰੇ ਤੇ ਕੋਈ ਵਿਚਾਰ ਨਹੀਂ ਹੋਣਾ, ਮੇਰੇ ਤੇ ਕੋਈ ਵਿਚਾਰ ਨਹੀਂ ਹੋਣਾ ਮੇਰੇ ਤੋਂ। ਮੇਰੇ ਨਿਆਣੇ ਕਰਨਗੇ, ਨਿਆਣੇ ਕਰਨਗੇ, ਮੇਰੀ ਨੂੰਹ ਖੜੀ ਆ, ਮੇਰੀ
ਦੇਖੋ,
ਭੈਣ ਜੀ ਵੱਲੋਂ ਤੋਂ ਹੀ ਲੈ ਲਓ ਬਸ ਇੱਕ ਮਿੰਟ ਆ ਜਾ।
ਲੜਕੀ ਖੜੀ ਆ, ਮੇਰੇ ਤੇ ਕੋਈ ਵਿਚਾਰ ਨਹੀਂ ਹੋਣਾ, ਮੇਰੇ ਤੇ ਨਹੀਂ ਕੋਈ ਹੋਣਾ।
ਭੈਣ ਜੀ ਵੱਲੋਂ ਦੀ ਗੱਲ ਕੋਈ ਸਮਝੋ ਗੱਲ ਇਹਨਾਂ ਤੋਂ, ਭੈਣ ਜੀ ਵੱਲੋਂ ਦੀ ਗੱਲ ਆ ਨਾਲ ਖੜੇ ਨੇ, ਨਾਲ ਕੈਪਟਨ ਸਾਹਿਬ ਹੋਣੀ ਨੇ, ਸਾਰੇ ਜਣੇ ਨੇ ਖੜੇ ਕੋਈ।
ਭੈਣ ਜੀ, ਸਰਦਾਰ ਸ਼ਹੀਦ ਮਨਦੀਪ ਸਿੰਘ ਜੀ ਦੀ ਅਗਰ ਆਪਾਂ ਸ਼ਹਾਦਤ ਦੀ ਗੱਲ ਕਰਦੇ ਹਾਂ ਤਾਂ ਕਿੰਨਾ ਮਾਣ ਆਪਾਂ ਮਹਿਸੂਸ ਕਰਦੇ ਹਾਂ ਜੀ। ਅੱਜ ਬਰਸੀ ਦਾ ਆਪਾਂ ਸਮਾਗਮ ਮਨਾਇਆ ਜੀ, ਆਪਾਂ ਕੀ ਵਿਚਾਰ ਪ੍ਰਗਟ ਕਰਨਾ ਚਾਹੁੰਦੇ ਹਾਂ ਜੀ?
ਮਾਣ ਤਾਂ ਵੀਰ ਜੀ ਮੈਨੂੰ ਬਹੁਤ ਆ, ਪਰ ਜਿਹੜਾ ਘਾਟਾ ਮੇਰੇ ਤੋਂ ਕਦੇ ਨਹੀਂ ਝੱਲਿਆ ਜਾਣਾ, ਤੋਂ ਨਹੀਂ ਝੱਲਿਆ ਜਾਣਾ।
ਅਸੀਂ ਕਿਵੇਂ ਝੱਲਾਂਗੇ, ਅਸੀਂ ਕਿਵੇਂ ਝੱਲਾਂਗੇ?
ਐਡਾ ਮਾਣ ਮੈਂ ਨਹੀਂ ਲੈਣਾ ਚਾਹੁੰਦੀ ਸੀ, ਪਰ ਦੇਸ਼ ਦੀ ਖਾਤਰ ਉਹਨਾਂ ਨੇ ਜੋ ਮਾਣ ਸਾਨੂੰ ਦਿੱਤਾ, ਸਾਨੂੰ ਸਨਮਾਨ ਦਿੱਤਾ, ਮੈਨੂੰ ਲੱਗਦਾ ਪੂਰੀ ਦੁਨੀਆ 'ਚ ਮੇਰੀ ਪਛਾਣ ਮੇਰੇ ਬੱਚਿਆਂ ਦੀ, ਮੇਰੇ ਪਿੰਡ ਦੀ ਬਣਾਤੀ ਉਹਨਾਂ ਨੇ।
ਸਾਡਾ
ਸਾਨੂੰ ਉਹਨਾਂ ਤੇ ਪੂਰਾ ਮਾਣ ਆ। ਉਹਨਾਂ ਦੇ ਘਾਟੇ ਨੂੰ ਮੈਂ ਕਦੇ ਨਹੀਂ ਭੁੱਲ ਸਕਦੀ।
ਬਿਲਕੁਲ,
ਅਸੀਂ ਕਿਵੇਂ ਫੁੱਲ ਭੇਟਾ?
ਅਸੀਂ ਉਹਨਾਂ ਦੇ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਦਿਲੋਂ ਸਲੂਟ ਮਾਰਦੇ ਜਿਨ੍ਹਾਂ ਨੇ ਸਾਡਾ ਇੰਨਾ ਮਾਣ ਵਧਾਇਆ।
ਠੀਕ ਠੀਕ। ਹਾਂ, ਕੈਪਟਨ ਸਾਹਿਬ ਤੋਂ ਲਓ, ਕੈਪਟਨ ਸਾਹਿਬ ਤੋਂ।
ਧੰਨਵਾਦ ਜੀ। ਕੋਈ ਨਹੀਂ, ਧੰਨਵਾਦ ਜੀ, ਹੌਸਲਾ ਰੱਖੋ ਤੁਸੀਂ, ਗੱਲ ਕਰਨੀ ਅਸਲ 'ਚ ਨਾ।
ਹਾਂ, ਕੋਈ ਨਹੀਂ, ਕੋਈ ਖੜ ਜਾਓ ਬੱਚੇ। ਹਾਂ, ਕੋਈ ਨਹੀਂ, ਕੋਈ ਨਹੀਂ, ਨਹੀਂ ਉਹ ਨਹੀਂ, ਕਰਨਲ ਸਾਹਿਬ ਤੋਂ। ਹਾਂ, ਚਲੋ।
ਕੈਪਟਨ ਸਾਹਿਬ, ਪਰਿਵਾਰ ਬਹੁਤ ਭਾਵੁਕ ਹੋ ਰਿਹਾ ਹੈ ਜੀ ਤੇ ਅਸੀਂ ਪਰਿਵਾਰ ਨਾਲ ਗੱਲ ਕਰਨੀ ਚਾਹੁੰਦੇ ਸੀ, ਲੇਕਿਨ ਲੱਗਦਾ ਵੀ ਪਰਿਵਾਰ ਗੱਲ ਕਰਨ ਦੀ ਹਾਲਤ ਦੇ ਵਿੱਚ ਨਹੀਂ ਹੈ, ਸਦਮੇ ਦੇ ਵਿੱਚ ਨੇ।
ਸਦਮੇ ਚ ਆ ਜੇ ਵੀ, ਸਦਮੇ ਚ।
ਸਦਮੇ 'ਚ ਹੋਣਾ ਜਾਇਜ਼ ਵੀ ਹੈ ਜੀ, ਨੌਜਵਾਨ ਦਾ ਇੱਕਦਮ ਚਲੇ ਜਾਣਾ, ਬੱਚੇ ਵੀ ਛੋਟੇ ਛੋਟੇ ਨੇ। ਅੱਜ ਆਪਾਂ ਉਹਨਾਂ ਦਾ ਸਟੈਚੂ ਵੀ ਸਥਾਪਿਤ ਕੀਤਾ ਜੀ, ਤੇ ਤੁਸੀਂ ਆਪਣੇ ਕੀ ਸਾਡੇ ਨਾਲ ਵਿਚਾਰ ਪ੍ਰਗਟ ਕਰਨਾ ਚਾਹੁੰਦੇ ਹੋ ਜੀ?
ਦੇਖੋ ਜੀ, ਦੁੱਖ ਦੀ ਘੜੀ ਤੇ ਇੰਨੀ ਜ਼ਿਆਦਾ ਹੈ ਕਿ ਕਹਿ ਨਹੀਂ ਸਕਦੇ, ਪਰ ਕਿਉਂਕਿ ਇੱਕ ਸ਼ਹੀਦ ਹੈ, ਦੇਸ਼ ਕੌਮ ਦਾ ਮਾਣ, ਪਰਿਵਾਰ ਦੀ ਆਨ ਸ਼ਾਨ, ਪਿੰਡ ਚਣਕੋਈਆਂ ਦੀ ਆਨ ਸ਼ਾਨ ਜਿਨ੍ਹਾਂ ਨੇ ਇੰਨੀ ਉੱਚੀ ਕਰ ਦਿੱਤੀ ਹੈ, ਇਸ ਪਿੰਡ ਦਾ ਨਾਮ, ਇਸ ਪਰਿਵਾਰ ਦਾ ਨਾਮ ਪੂਰੇ ਹਿੰਦੁਸਤਾਨ 'ਚ ਔਰ ਪੂਰੀ ਦੁਨੀਆ ਦੇ ਵਿੱਚ ਇਹ ਰਹਿੰਦੀ ਦੁਨੀਆ ਤੱਕ ਰਹੇਗਾ। ਅਸੀਂ ਸੰਸਥਾ ਦੇ ਲੀਡਰ ਹੁੰਦੇ ਹੋਏ ਪਰਿਵਾਰ ਦੇ ਨਾਲ ਹਮੇਸ਼ਾ ਖੜ੍ਹੇ ਹਾਂ। ਪਹਿਲੇ ਦਿਨ ਤੋਂ ਮੈਂ ਇਸ ਪਰਿਵਾਰ ਦੇ ਨਾਲ, ਕਰਨਲ ਸੁਰਜੀਤ ਸਾਹਿਬ, ਅਸੀਂ ਮੋਢੇ ਨਾਲ ਮੋਢਾ ਜੋੜ ਕੇ ਬਰਾਬਰ ਖੜ੍ਹੇ ਹਾਂ। ਪਰ ਉਹਨਾਂ ਦੀ ਸ਼ਹਾਦਤ ਨੂੰ ਤਾਂ ਵਾਪਸ ਨਹੀਂ ਲਿਆ ਜਾ ਸਕਦਾ, ਪਰ ਉਹਨਾਂ ਦੀ ਸ਼ਹਾਦਤ ਨੂੰ ਤੁਹਾਡੇ ਸਾਹਮਣੇ ਉੱਚਾ ਸੁੱਚਾ ਤੇ ਪਵਿੱਤਰ ਕਰਕੇ ਅਸੀਂ ਤੁਹਾਨੂੰ ਦੱਸ ਸਕਦੇ ਹਾਂ ਕਿ ਜੋ ਵੀ ਸਾਡੇ ਫੌਜੀ ਨੇ, ਸਾਰੇ ਮੇਰੇ ਵੀਰ ਸ਼ਹਾਦਤ ਵਾਸਤੇ ਤਿਆਰ ਰਹਿੰਦੇ ਸੀ ਹਮੇਸ਼ਾ। ਕੋਈ ਇੱਕ ਨਹੀਂ ਸੀ ਕਹਿ ਸਕਦਾ ਕਿ ਮੈਂ ਅੱਜ ਡਿਊਟੀ ਤੇ ਨਹੀਂ ਜਾਣਾ। ਇਹ ਇੱਕ ਇਹਨਾਂ ਨੂੰ ਮਾਣ ਮਿਲਿਆ। ਅਸੀਂ ਹਰ ਫੌਜੀ ਇਹ ਮਾਣ ਪ੍ਰਾਪਤ ਕਰਨਾ ਚਾਹੁੰਦੇ ਹਾਂ, ਚਾਹੁੰਦੇ ਸੀ, ਪਰ ਸਾਡੀ ਵਾਰੀ ਨਹੀਂ ਆਈ।
ਬਿਲਕੁਲ।
ਉਹ ਵਾਰੀ ਇਹਨਾਂ ਦੀ ਆ ਗਈ। ਅਸੀਂ ਇਹਨਾਂ ਦੇ ਉੱਤੇ, ਪੂਰੇ ਪਰਿਵਾਰ ਦੇ ਉੱਤੇ ਮਾਣ ਕਰਦੇ ਹਾਂ। ਮੈਂ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਇਸ ਪਰਿਵਾਰ ਨੂੰ ਬੇਨਤੀ ਕਰਦਾ ਕਿ ਤੁਸੀਂ ਸ਼ਾਂਤ ਰਹੋ, ਮਨ ਵਿੱਚ ਹਮੇਸ਼ਾ ਉਹਦੀ ਯਾਦ ਨੂੰ ਤਾਜ਼ਾ ਰੱਖੋ ਔਰ ਉਹਦੇ ਪਾਏ ਹੋਏ ਪੂਰਨਿਆਂ ਦੇ ਉੱਤੇ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਨਜ਼ਦੀਕੀਆਂ ਨੂੰ, ਉਹਨਾਂ ਨੂੰ ਉਹਦੇ ਪੂਰਨਿਆਂ ਦੇ ਉੱਤੇ ਚੱਲਣ ਦਾ ਉਹਨਾਂ ਦੀ ਅਗਵਾਈ ਕਰੋ। ਤੁਹਾਡੀ ਅਗਵਾਈ ਕੀਤੀ ਹੋਈ ਇਹ ਸਮਾਜ ਦੇ ਵਿੱਚ ਇੱਕ ਬਹੁਤ ਵਧੀਆ ਸੁਨੇਹਾ ਲੈ ਕੇ ਜਾਏਗੀ। ਮੈਂ ਪ੍ਰੈਸ ਰਿਪੋਰਟਰਾਂ ਦਾ, ਵੀਰਾਂ ਦਾ ਬਹੁਤ ਧੰਨਵਾਦੀ ਹਾਂ। ਜੱਲਾ ਸਾਹਿਬ ਮੇਰੇ ਨਾਲ ਨੇ ਜੋ SGPC ਨੂੰ ਇੱਥੋਂ ਰਿਪਰੈਜ਼ੈਂਟ ਕਰਦੇ ਨੇ, ਕਰਨਲ ਸੁਰਜੀਤ ਸਿੰਘ ਜੋ ਇਸ ਸੰਸਥਾ ਦੇ ਹੈੱਡ ਨੇ, ਦਾਦੀ ਸਾਹਿਬਾਂ ਨੇ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਪਰਿਵਾਰ ਵਿੱਚੋਂ ਹਨ। ਮੈਂ ਉਹਨਾਂ ਦੀ ਮਾਤਾ ਜੀ ਨੂੰ ਇਹ ਬੇਨਤੀ ਕਰਦਾ ਕਿ ਠੀਕ ਹੈ, ਦੁੱਖ ਤੁਹਾਡੇ ਉੱਤੇ ਬਹੁਤ ਬੜਾ ਹੈ, ਉਹ ਦੁੱਖ ਅਸੀਂ ਇੱਕ ਮਰਦ ਹੋਣ ਦੇ ਨਾਤੇ ਬੜੀ ਮੁਸ਼ਕਲ ਨਾਲ ਸੰਭਾਲ ਪਾ ਰਹੇ ਹਾਂ। ਤੁਸੀਂ ਚਿੰਤਾ ਨਾ ਕਰੋ, ਜਦੋਂ ਤੁਹਾਡੀ ਕੋਈ ਵੀ ਤਕਲੀਫ ਹੋਏਗੀ, ਦੁੱਖ ਹੋਏਗਾ, ਤਾਂ ਅਸੀਂ ਤੁਹਾਡੇ ਬਰਾਬਰ ਖੜ੍ਹੇ ਹੋਵਾਂਗੇ। ਧੰਨਵਾਦ ਮੇਰੇ ਸਾਰੇ ਵੀਰ।
ਸਰਦਾਰ ਜੀ, ਕੀ ਮੈਸੇਜ ਦੇਣਾ ਚਾਹੁੰਦੇ ਹੋ ਸਮਾਜ ਵਾਸਤੇ?
ਸਮਾਜ ਨੂੰ ਇਸ ਤੋਂ ਵੱਡਾ ਮੈਸੇਜ, ਇੱਕ ਕੁਰਬਾਨੀ ਦਾ ਐਡਾ ਵੱਡਾ ਜਜ਼ਬਾ, ਐਡੀ ਵੱਡੀ ਸ਼ਹਾਦਤ, ਇਹ ਕੋਈ ਛੋਟੀ ਆਈਟਮ ਨਹੀਂ ਹੈ ਕਿ ਅਸੀਂ ਆਮ ਜਨਤਾ ਨੂੰ ਇਹ ਇੱਕ ਮੈਸੇਜ ਦੇ ਰਹੇ ਹਾਂ। ਜੋ ਮੇਰੇ ਪੇਂਡੂ ਵੀਰ ਗਲਤ ਰਸਤਿਆਂ ਤੇ, ਨਸ਼ਿਆਂ ਤੇ ਪੈ ਗਏ ਨੇ, ਉਹ ਇਹਨਾਂ ਨੂੰ ਛੱਡ ਕੇ ਇੱਕ ਚੰਗੀ ਜ਼ਿੰਦਗੀ ਵੱਲ ਆਓ। ਇਹ ਅਸੀਂ ਸੰਦੇਸ਼ ਦਿੰਦੇ ਹਾਂ ਮਨਦੀਪ ਸਿੰਘ ਵੱਲੋਂ ਵੀ, ਅਸੀਂ ਆਪਣੇ ਵੱਲੋਂ ਵੀ, ਕਿ ਤੁਸੀਂ ਦੇਸ਼ ਦੀ, ਕੌਮ ਦੀ ਸੇਵਾ ਵਾਸਤੇ ਫੌਜ ਵਿੱਚ ਭਰਤੀ ਹੋਵੋ, ਤਾਂ ਜੋ ਮਨਦੀਪ ਸਿੰਘ ਵਰਗੇ ਹੋਰ ਬਹੁਤ ਪੈਦਾ ਹੋਣ।
ਧੰਨਵਾਦ ਜੀ।
ਬਹੁਤ ਧੰਨਵਾਦ ਜੀ। ਜੱਲਾ ਸਾਹਿਬ, ਆਪਾਂ ਅੱਜ ਬਰਸੀ ਸਮਾਗਮ ਦੇ ਵਿੱਚ ਇਕੱਤਰ ਹੋਏ ਹਾਂ ਜੀ। ਬਹੁਤ ਵੱਡੀ ਸੰਖਿਆ ਦੇ ਵਿੱਚ ਪਬਲਿਕ ਨੇ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੁੰਦੇ ਆਸ਼ੀਰਵਾਦ ਹਾਸਲ ਕੀਤਾ। ਤੁਸੀਂ ਕੀ ਆਪਣੇ ਵਿਚਾਰ ਪ੍ਰਗਟ ਕਰਨਾ ਚਾਹੁੰਦੇ ਹੋ ਜੀ ਸਾਡੇ ਨਾਲ?
ਅੱਜ ਦਾ ਜਿਹੜਾ ਆਪਾਂ ਹੁਣੇ ਹੀ ਸਮਾਗਮ ਦੇ ਵਿੱਚ ਸ਼ਮੂਲੀਅਤ ਕਰਕੇ ਆਏ ਹਾਂ, ਮਹਾਨ ਸ਼ਹੀਦ ਕਾਕਾ ਮਨਦੀਪ ਸਿੰਘ ਹੋਰਾਂ ਨੂੰ ਅੱਜ ਸਾਲ ਹੋ ਗਿਆ ਉਹਨਾਂ ਦੀ ਸ਼ਹਾਦਤ ਹੋਈ ਨੂੰ, ਉਹਨਾਂ ਦੀ ਮਹਾਨ ਸ਼ਹੀਦੀ ਹੋਈ ਨੂੰ, ਤੇ ਉਹਨਾਂ ਦੀ ਸਾਲਾਨਾ ਬਰਸੀ ਜਿਹੜੀ ਹੈ ਪਰਿਵਾਰ ਨੇ ਅਤੇ ਇਲਾਕਾ ਨਿਵਾਸੀਆਂ ਨੇ ਅਤੇ ਉਹਨਾਂ ਦੇ ਫੌਜ ਦੇ ਜਿਹੜੇ ਉੱਚ ਅਫਸਰ ਨੇ ਇਸ ਇਲਾਕੇ ਦੇ, ਸਾਰਿਆਂ ਨੇ ਰਲ ਕੇ ਉਹਨਾਂ ਦੀ ਯਾਦ ਜਿਹੜੀ ਉਹ ਮਨਾਈ ਹੈ।
ਬਿਲਕੁਲ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤਮਈ ਬਾਣੀ ਦੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਕੀਰਤਨ ਹੋਇਆ ਤੇ ਉਸ ਤੋਂ ਬਾਅਦ ਇਲਾਕੇ ਦੇ MLA ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ ਜੀ ਨੇ ਵੀ ਆਪਣੇ ਵਿਚਾਰ ਪ੍ਰਗਟ ਕੀਤੇ। ਇਲਾਕੇ ਦੀ ਮਹਾਨ ਜਿਹੜੀ ਮਾਣਮਤੀ ਸ਼ਖਸੀਅਤ ਹੈ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ ਵੀ ਆ ਕੇ ਗਏ ਨੇ। ਇਹ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਇਹ ਜਿਹੜੀ ਸ਼ਹਾਦਤ ਹੈ ਨਾ, ਇਸ ਨੂੰ ਨਾ ਤਾਂ ਕਿਸੇ ਪੈਮਾਨੇ ਦੇ ਨਾਲ ਮਿਣਿਆ ਜਾ ਸਕਦਾ, ਨਾ ਇਹਨੂੰ ਕਿਸੇ ਵੱਟੇ ਦੇ ਨਾਲ ਤੋਲਿਆ ਜਾ ਸਕਦਾ, ਕਿਉਂਕਿ ਇੱਕ ਪੁੱਤ ਨੂੰ ਗਰਭ ਦੇ ਵਿੱਚੋਂ ਲਿਆ ਕੇ ਬਾਹਰ ਜਦੋਂ ਸੰਸਾਰ ਦੇ ਵਿੱਚ ਆਉਂਦਾ ਤੇ ਉਹਨੂੰ ਮਾਂ ਕਿਵੇਂ ਪਾਲਦੀ ਹੈ, ਕਿਵੇਂ ਉਹਨੂੰ ਤਰਾਸ਼ਦੀ ਹੈ, ਕਿ ਇਹਨੂੰ ਤੁਰਨਾ ਸਿਖਾਉਂਦੀ ਹੈ, ਬੋਲਣਾ ਸਿਖਾਉਂਦੀ ਹੈ, ਤੇ ਇੱਕ ਦੇਸ਼ ਦੇ ਲਈ ਆਪਣੀ ਸੇਵਾਵਾਂ ਨਿਭਾਉਣ ਦੇ ਲਈ ਉਹਨੇ ਫੌਜ ਦੇ ਵਿੱਚ ਭਰਤੀ ਕੀਤਾ ਮਾਤਾ ਜੀ ਨੇ, ਤੇ ਉਹਨਾਂ ਨੇ ਆਪਣੀਆਂ ਉੱਥੇ ਸੇਵਾਵਾਂ ਨਿਭਾਈਆਂ। ਤੇ ਸਮੇਂ ਨੇ ਐਸੀ ਕਰਵਟ ਲਈ ਕਿ ਉਹਨਾਂ ਦੀ ਮਹਾਨ ਸ਼ਹਾਦਤ ਆ ਜਿਹੜੀ ਸਰਹੱਦਾਂ ਤੇ ਹੋਈ, ਤੇ ਉਹਨਾਂ ਦੀ ਸ਼ਹਾਦਤ ਜਿਹੜੀ ਹੈ ਜਿੱਥੇ ਪਰਿਵਾਰ ਨੂੰ ਤੇ ਸਮੁੱਚੇ ਇਲਾਕੇ ਨੂੰ ਹਿਲਾ ਕੇ ਰੱਖ ਦਿੱਤਾ ਕਿ ਇੰਨੀ ਨੌਜਵਾਨ ਅਵਸਥਾ ਦੇ ਵਿੱਚ ਜਿੱਥੇ ਸਾਡੇ ਹੋਰ ਸੈਂਕੜੇ ਨੌਜਵਾਨ ਜਿਹੜੇ ਨੇ ਅੱਜ ਸ਼ਹੀਦੀਆਂ ਉਹਨਾਂ ਦੀਆਂ ਹੋ ਰਹੀਆਂ ਨੇ, ਹਰ ਥੋੜ੍ਹੇ ਦਿਨਾਂ ਬਾਅਦ ਇੱਕ ਸਰੀਰ ਆ ਜਿਹੜਾ ਫੌਜ ਦੇ ਵਿੱਚੋਂ ਪੰਜਾਬ ਦੇ ਮੁੰਡਿਆਂ ਦਾ, ਵਿਸ਼ੇਸ਼ ਕਰਕੇ ਜਿਹੜੇ ਗਰੀਬ ਗੁਰਬੇ ਲੋਕ ਨੇ, ਦਲਿਤ ਭਾਈਚਾਰੇ ਦੇ ਮੁੰਡਿਆਂ ਦੇ ਸਰੀਰ ਜਿਹੜੇ ਉਹਨਾਂ ਦੀ ਮ੍ਰਿਤਕ ਦੇਹਾਂ ਆਉਂਦੀਆਂ ਨੇ। ਤੇ ਜਿੱਥੋਂ ਤੱਕ ਮਨਦੀਪ ਸਿੰਘ ਉਹਨਾਂ ਦੀ ਸ਼ਹਾਦਤ, ਉਹਨਾਂ ਦੀ ਕੁਰਬਾਨੀ ਜਿਹੜੀ ਹੈ ਤੇ ਉਹਦਾ ਸੰਬੰਧ ਹੈ ਵੀ ਕੁਰਬਾਨੀ ਜਿਹੜੀ ਆ ਦੇਸ਼ ਲਈ ਕਰ ਦੇਣੀ, ਕੌਮ ਦੇ ਲਈ ਕਰ ਦੇਣੀ, ਉਹਦਾ ਖਲਾ ਤਾਂ ਨਹੀਂ ਪੈਦਾ ਹੋ ਸਕਦਾ, ਲੇਕਿਨ ਉਹ ਜਿਹੜੀ ਆ ਉਹਨਾਂ ਦੀ ਪਵਿੱਤਰ ਯਾਦ ਹੈ ਜਿਹੜੀ ਜਿੱਥੇ ਫੌਜ ਦੇ ਵਿੱਚ ਉਹਨਾਂ ਦਾ ਹਮੇਸ਼ਾ ਨਾਂ ਚਮਕਦਾ ਰਹੇਗਾ, ਤੇ ਇਸ ਨਗਰ ਦਾ ਤੇ ਪਰਿਵਾਰ ਦਾ ਨਾਮ ਵੀ ਜਿਹੜਾ ਉਹ ਇਲਾਕੇ ਭਰ ਦੇ ਵਿੱਚ ਸਮੁੱਚੇ ਜਿਹੜਾ ਸਮਾਜ ਆ ਸਾਡਾ ਉਹਦੇ ਲਈ ਇਹ ਉਹਨਾਂ ਦਾ ਨਾਂ ਬਣਿਆ ਰਹੇਗਾ, ਤਾਂ ਉਹ ਦਿਸ਼ਾ ਨਿਰਦੇਸ਼ ਬਣੇ ਰਹਿਣਗੇ। ਅੱਜ ਜਿਹੜਾ ਉਹਨਾਂ ਦਾ ਜਿਹੜਾ ਸਟੈਚੂ ਸਥਾਪਿਤ ਕੀਤਾ ਹੈ, ਇਹ ਇੱਕ ਪਰਿਵਾਰ ਨੇ ਬਹੁਤ ਵੱਡਾ ਫੈਸਲਾ ਲਿਆ, ਤੇ ਨਹੀਂ ਤੇ ਮੈਂ ਦੱਸ ਕੇ ਹਟਿਆ ਉੱਥੇ ਕਿ ਮੇਰੇ ਪਰਿਵਾਰ ਦੇ ਮੇਰੇ ਚਾਚਾ ਜੀ ਵੀ ਸ਼ਹੀਦ ਹੋਏ ਸੀ 1965 ਦੇ ਵਿੱਚ, ਅਸੀਂ ਉਹਨਾਂ ਦਾ 50 ਸਾਲਾਂ ਬਾਅਦ ਬੁੱਤ ਸਥਾਪਿਤ ਕਰ ਸਕਿਆ ਪਿੰਡ।
ਕਿਉਂਕਿ ਪਰਿਵਾਰਾਂ ਦੀਆਂ ਤੰਗੀਆਂ ਤਰਾਸ਼ੀਆਂ ਜਿਹੜੀਆਂ ਨੇ ਉਹ ਮਾਰ ਲੈਂਦੀਆਂ ਨੇ। ਲੇਕਿਨ ਸਰਕਾਰ ਦਾ ਧੰਨਵਾਦ ਹੈ ਤੇ ਪਰਿਵਾਰ ਦਾ ਵੀ ਮੈਂ ਤਾਂ ਇਹਨਾਂ ਤੇ ਬੜਾ ਮਾਣ ਮਹਿਸੂਸ ਕਰਦਾ ਜਿਨ੍ਹਾਂ ਨੇ ਇਹ ਕਾਰਜ ਕੀਤਾ, ਥਾਂ ਖਰੀਦ ਕਰਨੀ ਤੇ ਉਹਦੇ ਵਿੱਚ ਇਹ ਲਾਉਣਾ। ਤੇ ਇਹਦੇ ਤੋਂ ਇੱਕ ਹੋਰ ਜਿਹੜਾ ਮੈਸੇਜ ਜਾਣਾ, ਉਹ ਜਾਣਾ ਵੀ ਸਾਡੇ ਬੱਚੇ ਇੱਥੇ ਸ਼ਾਮਾਂ ਨੂੰ ਸਵੇਰੇ ਉਹਨਾਂ ਨੇ ਖੇਡਣ ਦੇ ਲਈ ਆਉਣਾ, ਉਹਨਾਂ ਨੇ ਇਹਨੂੰ ਦੇਖ ਕੇ ਸਟੈਚੂ ਨੂੰ ਤੇ ਉਹਨਾਂ ਇਹਦੇ ਤੇ ਮਾਣ ਮਹਿਸੂਸ ਕਰਨਾ, ਉਹਨਾਂ ਦੇ ਅੰਦਰ ਜਜ਼ਬਾ ਪੈਦਾ ਹੋਣਾ ਕੌਮ ਪ੍ਰਤੀ, ਦੇਸ਼ ਪ੍ਰਤੀ।
ਪ੍ਰੇਰਿਤ ਹੋਣਾ ਜੀ।
ਤੇ ਇਹ ਜਿਹੜੀ ਇੱਕ ਬਹੁਤ ਵੱਡੀ ਗੱਲ ਹੈ। ਮੈਂ ਬੀਬਾ ਜਗਦੀਪ ਮੇਰੇ ਕੋਲ ਖੜੇ ਨੇ, ਇਹਨਾਂ ਨੇ ਕਿੰਨਾ ਲੰਮਾ ਸਫ਼ਰ ਤੈਅ ਕਰਨਾ ਹੈ ਤੇ ਉਹ ਪਰਮਾਤਮਾ ਹੀ ਨਿਭਾ ਸਕਦਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣ ਇਹਨਾਂ ਤੇ। ਇਹ ਮੈਨੂੰ ਯਾਦ ਹੈ ਪਿਛਲੇ ਸਾਲ ਕਰਨ ਕਹਿੰਦਾ ਵੀ, ਕਹਿੰਦੇ ਪੁੱਛਿਆ ਕਿਸੇ ਨੇ ਵੀ ਤੂੰ ਕੀ ਬਣਨਾ ਚਾਹੁੰਦਾ, ਕਹਿੰਦੇ ਮੈਂ ਤਾਂ ਫੌਜ 'ਚ ਭਰਤੀ ਹੋਣਾ। ਕਿੰਨਾ ਇਹਦੀ ਮਨ ਦੀ ਜਿਹੜਾ ਹੈਗਾ ਸੀ, ਪਤਾ ਨਹੀਂ ਕਿਸ ਤਰ੍ਹਾਂ ਦੇ ਅੰਦਰੋਂ ਇਹ ਆਵਾਜ਼ ਆਈ ਹੋਣੀ ਆ। ਤੇ ਬੇਟੀ ਆ, ਮੈਂ ਸਾਰੇ ਸਾਡੀ ਗਗਨ ਆ ਕੁੜੀ ਇਸ ਘਰ ਦੀ, ਮਨਦੀਪ ਦੀ ਭੈਣ ਸਾਡੇ ਘਰੇ ਆ, ਤੇ ਸਾਰੇ ਪਰਿਵਾਰ ਤੇ ਮੈਨੂੰ ਬੜਾ ਮਾਣ ਹੈ ਤੇ ਗੌਰਵ ਵੀ ਆ ਆਪਾਂ ਸਾਰਿਆਂ ਨੂੰ। ਤੇ ਮੈਂ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਹਾਂ ਕਿ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਆਉਣ ਵਾਲਾ ਸਮਾਂ ਜਿਹੜਾ ਇਹ ਗੁਰਮਤਿ ਅਨੁਸਾਰ ਬਸਰ ਕਰ ਸਕਣ। ਸਭਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।